ਬੜੇ ਹਾਲਾਤ ਤਰਸਯੋਗ ਨੇ, ਪਰ ਇਹ ਜਿੱਦਾਂ ਜਗਮੀਤ ਸਿੰਘ ਜੀ ਨੇ ਵੀ ਦੱਸਿਆ ਵੀ ਇਹ ਤਰਾਸਦੀ ਹੋਰ ਵਧਣੀ ਹੈ ਜਦੋਂ ਪਾਣੀ ਥੱਲੇ ਚਲਿਆ ਗਿਆ ਉਦੋਂ।
ਸੋ ਇਸ ਵੇਲੇ ਕੀ ਪਲੈਨਿੰਗਸ ਚੱਲ ਰਹੀਆਂ ਨੇ ਜੀ ਸੰਸਥਾ ਦੇ ਲੈਵਲ ਦੇ ਉੱਪਰ, ਜਿਸ ਤਰੀਕੇ ਦਾ ਇੱਕ ਟਰੈਕ ਰੈਕੋਰਡ ਰਿਹਾ ਯੂਨਾਈਟਿਡ ਸਿੱਖਸ ਦਾ, ਕੀ ਪਲਾਨ ਹੈ, ਕਿਵੇਂ ਕੀ ਏਜੰਡਾ ਬਣਾ ਕੇ ਚੱਲ ਰਹੀ ਹੈ ਸੰਸਥਾ?
ਜੀ ਹਾਂਜੀ, ਸਾਡਾ ਏਜੰਡਾ ਇਹ ਹੈ ਜੀ ਵੀ ਜਦੋਂ ਹੁਣ ਇੱਕ ਤਾਂ ਮੈਡੀਕਲ ਸਰਵਿਸਿਜ਼, ਐਂਬੂਲੈਂਸਿਸ, ਜਿੱਦਾਂ ਹੁਣ ਇੱਥੇ ਵੀ ਇਹਨਾਂ ਕੋਲ ਵੀ ਐਂਬੂਲੈਂਸਿਸ ਭੇਜੀਆਂ ਹੋਈਆਂ ਨੇ ਜਾਂ ਉੱਧਰ ਆਪਣਾ ਬਾਬਾ ਬਕਾਲਾ ਸਾਈਡ ਵੀ ਆਪਣੀ ਐਂਬੂਲੈਂਸ ਚੱਲ ਰਹੀ ਹੈ, ਵੀ ਮੈਡੀਕਲ ਜੋ ਵੀ ਸੁਵਿਧਾ, ਕਿਉਂਕਿ ਦੇਖੋ ਲੰਗਰ ਜਾਂ ਹੋਰ ਉਹ ਕਾਫੀ ਸੰਸਥਾਵਾਂ ਵੱਲੋਂ ਜਾਂ ਪਿੰਡਾਂ ਵੱਲੋਂ ਜਾਂ ਹੋਰ ਆਰਗੇਨਾਈਜੇਸ਼ਨਸ ਵੱਲੋਂ ਆ ਰਹੇ ਨੇ ਅਤੇ ਉਹਦੇ ਲੰਗਰ ਦੀ ਕੋਈ ਤੋਟ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਇਸ ਵੇਲੇ ਜਿਹੜਾ ਸਰਕਾਰਾਂ ਦਾ ਰੋਲ ਹੈ, ਉਹਨੂੰ ਕਿਵੇਂ ਦੇਖ ਰਹੇ ਹੋ? ਪ੍ਰਸ਼ਾਸਨ ਵੱਲੋਂ ਕੋਈ ਐਫਰਟ ਕੀਤੇ ਜਾ ਰਹੇ ਹੋਣ?
ਹਾਂਜੀ। ਪ੍ਰਸ਼ਾਸਨ ਨੇ ਸਾਨੂੰ ਕਰੀਬ 5:30, 6 ਵਜੇ ਅਲਰਟ ਕੀਤਾ ਸਾਨੂੰ ਸੰਸਥਾਵਾਂ ਨੂੰ ਵੀ ਭਾਈ ਜਿੰਨੇ ਲੋਕ ਰੈਸਕਿਊ ਕੀਤੇ ਜਾ ਸਕਦੇ ਨੇ ਤੁਸੀਂ ਹੋਰ ਕਰੋ, ਪਾਣੀ ਦਾ ਲੈਵਲ ਹੋਰ ਵੱਧ ਸਕਦਾ ਰਾਤ ਨੂੰ।